ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਪਿੰਡ ਅੰਮ੍ਰਿਤਸਰ ਖੁਰਦ, ਤਹਿਸੀਲ ਐਲਨਾਬਾਦ, ਜ਼ਿਲ੍ਹਾ ਸਿਰਸਾ, ਹਰਿਆਣਾ, ਗੁਰਦੁਆਰਾ ਸ਼੍ਰੀ ਸੱਚਖੰਡ ਸਾਹਿਬ ਵਿਖੇ ਪਿਛਲੇ ਲਗਭਗ 3 ਸਾਲਾਂ ਤੋਂ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੇ ਨਾਮਧਾਰੀ ਸਮਾਜ ਦੇ ਲੋਕ ਅਤੇ ਸਿੱਖ ਸੰਗਤ ਦੇ ਵਿਚਕਾਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਜਿਸ ਬਾਬਤ ਮੈਂ ਆਪ ਜੀ ਨੂੰ ਇੱਕ ਨਵੀਂ ਅਪਡੇਟ ਦੱਸਣ ਲੱਗਿਆ ਵਾਂ। ਆਪ ਜੀ ਨੂੰ ਪਤਾ ਹੀ ਹੈ ਕਿ 2-3 ਮਹੀਨੇ ਪਹਿਲਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਜਿਹੜਾ ਆ ਉਹ ਇਲੈਕਸ਼ਨ ਲੰਘ ਕੇ ਗਿਆ ਆ, ਜਿਸ ਵਿੱਚ ਸਾਡੇ ਹਲਕੇ ਦੇ 32 ਨੰਬਰ ਵਾਰਡ ਹਲਕਾ ਐਲਨਾਬਾਦ ਤੋਂ ਭਾਈ ਗੁਰਬਾਲ ਸਿੰਘ ਜੀ ਗੋਰਾ, ਉਹ ਹਰਿਆਣਾ ਕਮੇਟੀ ਦੇ ਨਵੇਂ ਮੌਜੂਦਾ ਕਮੇਟੀ ਮੈਂਬਰ ਬਣੇ ਹਨ, ਉਹ ਜਿੱਤੇ ਹਨ। ਇਸ ਵਿਵਾਦ ਦੇ ਸਬੰਧ ਦੇ ਵਿੱਚ ਪਿੰਡ ਦੀ ਸਿੱਖ ਸੰਗਤ ਨੇ ਇੱਕ ਲੈਟਰ, ਇੱਕ ਪੱਤਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਵੇਂ ਬਣੇ ਮੈਂਬਰ ਭਾਈ ਗੁਰਪਾਲ ਸਿੰਘ ਜੀ ਗੋਰਾ ਜੀ ਨੂੰ ਸੌਂਪਿਆ ਗਿਆ ਵੀ ਭਾਈ ਹੁਣ ਤੁਹਾਡੇ ਕੋਲ ਜ਼ਿੰਮੇਵਾਰੀਆਂ ਆਈਆਂ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਤੁਸੀਂ ਇਸ ਟਾਈਮ ਮੈਂਬਰ ਬਣੇ ਹੋ, ਤੇ ਜੋ ਤੁਹਾਡੇ ਫਰਜ਼ ਨੇ ਉਹਨਾਂ ਫਰਜ਼ਾਂ ਨੂੰ ਅਦਾ ਕਰਦੇ ਹੋਏ ਆਪ ਜੀ ਗੁਰੂ ਘਰ ਵਿਖੇ ਜੋ ਇਸ ਤਰ੍ਹਾਂ ਬੇਅਦਬੀਆਂ ਹੋ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਜਿਹੜੇ ਡੇਰਾਵਾਦ ਦੇ ਲੋਕ ਬੇਅਦਬੀਆਂ ਕਰ ਰਹੇ ਹਨ, ਉਹਨਾਂ ਤੇ ਸਖਤ ਸੰਗਿਆਨ ਲਿਆ ਜਾਵੇ। ਇਸ ਵਿਸ਼ੇ ਤੇ ਭਾਈ ਗੁਰਪਾਲ ਸਿੰਘ ਜੀ ਗੋਰਾ ਵੱਲੋਂ ਵੀ ਕਾਫੀ ਟਾਈਮ ਦਿੱਤਾ ਗਿਆ। ਦੋ ਚਾਰ ਵਾਰ ਉਹ ਸਾਡੀ ਸਿੱਖ ਸੰਗਤ ਨੂੰ ਵੀ ਮਿਲੇ, ਨਾਮਧਾਰੀ ਸਮਾਜ ਦੇ ਲੋਕਾਂ ਨੂੰ ਵੀ ਮਿਲੇ, ਸਾਰੀ ਗੱਲਬਾਤ ਪੁੱਛ ਪੜਤਾਲ ਉਹਨਾਂ ਨੇ ਕੀਤੀ। ਉਹਨਾਂ ਨੇ ਮੈਸੇਜ ਘੱਲਿਆ ਵੀ 26 ਮਾਰਚ 2025 ਨੂੰ ਆਪਾਂ ਪਿੰਡ ਦਾਦੂਵਾਲ, ਗੁਰਦੁਆਰਾ ਦਾਦੂਸਰ, ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ, ਉਹਨਾਂ ਦੇ ਨਾਲ, ਕਿਉਂਕਿ ਉਹ ਪਹਿਲਾਂ ਵੀ ਇਸ ਮੋਰਚੇ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਚੁੱਕੀ ਹੈ, ਉਹ ਆਏ ਹੋਏ ਨੇ, ਉਹਨਾਂ ਨੂੰ ਇਸ ਵਿਸ਼ੇ ਬਾਰੇ ਭਲੀ ਭਾਂਤ ਹਰ ਗੱਲ ਚੰਗੀ ਤਰ੍ਹਾਂ ਜਾਣਦੇ ਨੇ ਬਾਬਾ ਜੀ। ਉਹਨਾਂ ਕੋਲ 26 ਤਰੀਕ ਦੀ ਮੀਟਿੰਗ ਰੱਖੀ ਗਈ। ਉਸ 26 ਤਰੀਕ ਦੀ ਮੀਟਿੰਗ ਦੇ ਚੱਲਦਿਆਂ ਸਿੱਖ ਸੰਗਤ ਵੱਲੋਂ ਜੋ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਜੀ ਵੱਲੋਂ ਥਾਪੀ ਗਈ ਹੈ, ਜੋ ਸੇਵਾ ਸੰਭਾਲ ਸੱਤ ਮੈਂਬਰੀ ਕਮੇਟੀ ਗੁਰਦੁਆਰਾ ਸਾਹਿਬ ਵਿਖੇ ਕਰ ਰਹੀ ਹੈ, ਉਹ ਸੱਤ ਕਮੇਟੀ ਮੈਂਬਰ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਕੋਲ ਪਹੁੰਚੇ। ਭਾਈ ਗੁਰਪਾਲ ਸਿੰਘ ਜੀ ਗੋਰਾ ਜੀ, ਨਾਮਧਾਰੀ ਸਮਾਜ ਵੱਲੋਂ ਤਕਰੀਬਨ 15-16 ਜਿਹੜੇ ਸਿੰਘ ਸਨ, ਉਹ ਉੱਥੇ ਗਏ। ਨਾਮਧਾਰੀ ਸਮਾਜ ਬਾਬਾ ਉਦੇ ਸਿੰਘ ਜੀ ਦਾ ਜਿਹੜਾ ਧੜਾ ਆ, ਆਪ ਜੀ ਨੂੰ ਮੈਂ ਥੋੜ੍ਹਾ ਜਿਹਾ ਦੱਸ ਦਵਾਂ ਵੀ ਇਹ ਨਾਮਧਾਰੀ ਸਮਾਜ ਦੇ ਦੋ ਧੜੇ ਨੇ, ਠਾਕੁਰ ਉਦੇ ਸਿੰਘ ਜੀ ਤੇ ਠਾਕੁਰ ਦਲੀਪ ਸਿੰਘ ਜੀ। ਵਿਵਾਦ ਖੜ੍ਹਾ ਕਰਨ ਵਾਲੇ ਮਹਾਂਪੁਰਸ਼ ਬਾਬਾ ਉਦੇ ਸਿੰਘ ਜੀ ਦੇ ਉਹ ਆਪਣੇ ਆਪ ਨੂੰ ਚੇਲੇ ਦੱਸਦੇ ਹਨ। ਪਰ ਇਸ ਮੀਟਿੰਗ ਦੇ ਵਿੱਚ, ਜਿਹੜੀ 26 ਤਰੀਕ ਨੂੰ ਮੀਟਿੰਗ ਹੋਈ, ਇਸ ਮੀਟਿੰਗ ਦੇ ਵਿੱਚ ਜਿੱਥੇ ਬਾਬਾ ਉਦੇ ਸਿੰਘ ਜੀ ਦੇ ਸਮਰਥਕ ਪਹੁੰਚੇ, ਉੱਥੇ ਨਾਲ ਨਾਲ ਇੱਕ ਪਰਿਵਾਰ ਠਾਕੁਰ ਦਲੀਪ ਸਿੰਘ ਜੀ ਨੂੰ ਵੀ ਮੰਨਣ ਵਾਲਿਆਂ ਦਾ ਪਹੁੰਚਿਆ। ਜਿਸ ਤਰ੍ਹਾਂ ਆਪ ਜੀ ਭਲੀ ਭਾਂਤ ਜਾਣੂ ਹੋ, ਜਿਹੜੇ ਜਾਣਦੇ ਹਨ ਵੀ ਪਿੰਡ ਅੰਮ੍ਰਿਤਸਰ ਖੁਰਦ ਦੇ ਵਿੱਚ ਬਾਪੂ ਕਰਤਾਰ ਸਿੰਘ ਜੀ, ਬਾਪੂ ਕਰਤਾਰ ਸਿੰਘ ਜੀ ਜਿਹੜੇ ਹਨ, ਉਹ ਠਾਕੁਰ ਦਲੀਪ ਸਿੰਘ ਜੀ ਦੇ ਸਮਰਥਕ ਹਨ, ਬਹੁਤ ਪੁਰਾਣੇ ਸਮਰਥਕ ਹਨ, ਉਹਨਾਂ ਨਾਲ ਜੁੜੇ ਹੋਏ ਹਨ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ, ਜੋ ਉਹਨਾਂ ਦੇ ਨਕਸ਼ੇ ਕਦਮ, ਜੋ ਉਹਨਾਂ ਦਾ ਇੱਕ ਟੀਚਾ ਸੀ, ਜੋ ਉਹਨਾਂ ਦਾ ਇੱਕ ਅਣਖ ਤੇ ਆਣ ਜਿਹੜੀ ਉਹਨਾਂ ਦੇ ਵਿੱਚ ਬਰਕਰਾਰ ਸੀਗੀ, ਉਹ ਧੜਾ ਜਿਹੜਾ ਉਹਨਾਂ ਦਾ ਸੀਗਾ, ਉਹ ਉਹਨਾਂ ਨੇ ਛੱਡਿਆ ਨਹੀਂ। ਠਾਕੁਰ ਦਲੀਪ ਸਿੰਘ ਜੀ ਵਾਲਾ ਲਾਸਟ ਦਮਾਂ ਤੱਕ, ਲਾਸਟ ਸਵਾਸਾਂ ਤੱਕ ਉਹ ਆਪਣੀ ਗੱਲ ਤੇ, ਆਪਣੇ ਸਟੈਂਡ ਤੇ ਉਹ ਕਾਇਮ ਰਹੇ। ਤੇ ਮਨੁੱਖ ਉਹੀ ਹੈ ਜਿਹੜਾ ਸਟੈਂਡ ਤੇ ਰਹਿੰਦਾ ਆ। ਠਾਕੁਰ ਉਦੇ ਸਿੰਘ ਦੀਆਂ ਗੱਡੀਆਂ ਉਸ ਰਾਹ ਤੇ ਅੱਜ ਤੱਕ ਨਹੀਂ ਗਈਆਂ ਜਿਸ ਰਾਹ ਦੇ ਉੱਤੇ ਬਾਪੂ ਕਰਤਾਰ ਸਿੰਘ ਦੀ ਢਾਣੀ ਹੈ। ਪਰ ਅੱਜ ਖੁਸ਼ੀ ਦੀ ਗੱਲ ਇਹ ਹੋਈ ਵੀ ਅੱਜ ਠਾਕੁਰ ਦਲੀਪ ਸਿੰਘ ਜੀ ਤੇ ਠਾਕੁਰ ਉਦੇ ਸਿੰਘ ਜੀ ਦੇ ਜਿੰਨੇ ਵੀ ਸਮਰਥਕ ਨੇ, ਉਹ ਇਸ ਵਿਸ਼ੇ ਦੇ ਵਿੱਚ ਅੱਜ ਇਕੱਠੇ ਹੋਏ ਨੇ। ਇੱਥੇ ਮੈਂ ਆਪ ਜੀ ਸਮੁੱਚੀ ਸੰਗਤ ਨੂੰ, ਜ਼ਿਲ੍ਹੇ ਸਰਸੇ ਦੀ ਇਲਾਕੇ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਇਸ ਤੋਂ ਸੇਧ ਲੈਣੀ ਚਾਹੀਦੀ ਹੈ, ਸਾਨੂੰ ਇਕੱਠਿਆਂ ਹੋਣਾ ਚਾਹੀਦਾ ਹੈ। ਜਿੰਨੇ ਵੀ ਅੱਜ ਉਹ ਹਾਲਾਤ ਨਾਮਧਾਰੀ ਸਮਾਜ ਦੇ ਵਿੱਚ ਜੋ ਜੀਵਨ ਨਗਰ ਪਿਛਲੇ ਦਿਨੀਂ ਹੋਇਆ ਆ, ਇਹ ਠੀਕ ਨਹੀਂ ਗਾ। ਇਲਾਕੇ ਦੇ ਵਿੱਚ ਇਸ ਦਾ ਮੈਸੇਜ ਬਹੁਤ ਗਲਤ ਜਾਂਦਾ ਹੈ। ਸੋ ਭਾਈ, ਜਿਸ ਤਰ੍ਹਾਂ ਮੇਰੇ ਪਿੰਡ ਦੇ ਵਿੱਚ ਇਕੱਠੇ ਹੋਏ ਨੇ, ਇਸੇ ਤਰ੍ਹਾਂ ਸਾਰੇ ਆਪੋ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਭਾਈਚਾਰਾ ਤੇ ਏਕੇ ਦਾ ਸੰਦੇਸ਼ ਦੇ ਕੇ ਸਾਰੇ ਵੀਰ ਮੇਰੇ ਭਾਈ ਇਕੱਠੇ ਹੋਵੋ। ਸੋ ਅਗਲੀ ਗੱਲ ਮੈਂ ਫਿਰ ਕਰਦਾ, ਜਿੱਥੇ ਠਾਕੁਰ ਉਦੇ ਸਿੰਘ ਜੀ ਦੇ ਸਮਰਥਕ ਗਏ, ਉੱਥੇ ਨਾਲ ਠਾਕੁਰ ਦਲੀਪ ਸਿੰਘ ਜੀ ਦੇ ਬਾਪੂ ਕਰਤਾਰ ਸਿੰਘ ਜੀ ਦਾ ਪਰਿਵਾਰ ਵੀ ਗਿਆ। ਉਹ ਹੁਣ ਬਾਪੂ ਜੀ ਤੇ ਚਲੇ ਗਏ, ਹੁਣ ਉਹਨਾਂ ਦਾ ਅਗਾਂਹ ਜਿਹੜਾ ਪਰਿਵਾਰ ਹੈ, ਉਹਨਾਂ ਦਾ ਇੱਕ ਬੇਟਾ ਉਹਨਾਂ ਦਾ ਰਘੁਬੀਰ ਸਿੰਘ ਜੋਸਨ ਐਡਵੋਕੇਟ, ਜੋ ਸਿਵਲ ਕੋਰਟ ਇਲਾਹਾਬਾਦ ਵਿਖੇ ਉਹਨਾਂ ਦਾ ਉੱਥੇ ਉਹ ਫੱਟਾ ਲਾਉਂਦੇ ਨੇ, ਉੱਥੇ ਆਪਣਾ ਉਹ ਵਕਾਲਤਨਾਮਾ, ਉੱਥੇ ਉਹ ਵਕਾਲਤ ਕਰਦੇ ਹਨ।
ਬਾਬਾ ਉਦੇ ਸਿੰਘ ਜੀ ਦੇ ਗਰੁੱਪ ਦੇ ਬੰਦਿਆਂ ਵੱਲੋਂ ਉਸ ਮੀਟਿੰਗ ਦੇ ਵਿੱਚ ਵਕਾਲਤ ਜਿਹੜੀ ਕੀਤੀ ਗਈ, ਉਹ ਭਾਈ ਰਘਬੀਰ ਸਿੰਘ ਜੀ ਵੱਲੋਂ, ਜੋਸਨ ਵੱਲੋਂ, ਐਡਵੋਕੇਟ ਵੱਲੋਂ ਕੀਤੀ ਗਈ। ਜਿੱਥੇ ਨਾਲ ਦੋਨੋਂ ਪਾਰਟੀਆਂ ਗਈਆਂ, ਉੱਥੇ ਨਾਲ ਕੁਝ ਸਾਡੇ ਪਿੰਡ ਰਾਮ ਰਹੀਮ ਨੂੰ ਮੰਨਣ ਵਾਲੇ ਵੀ ਕੁਝ ਪਰਿਵਾਰ ਹੈਗੇ ਨੇ, ਉਹ ਵੀ ਇੱਕ ਦੋ ਪਰਿਵਾਰ ਉੱਥੇ ਗਏ, ਉਹ ਨਾਮਧਾਰੀਆਂ ਦੇ ਨਾਲ, ਉਹ ਨਾਲ ਲੈ ਕੇ ਗਏ। ਜਿੱਥੇ ਰਾਮ ਰਹੀਮ ਦੇ ਮੰਨਣ ਵਾਲੇ ਪਰਿਵਾਰ ਗਏ, ਉੱਥੇ ਨਾਲ ਨਾਲ ਸ਼ੇਰਾਂ ਵਾਲੀ ਮਾਤਾ ਨੂੰ, ਸ਼ੇਰਾਂ ਵਾਲੀ ਮਾਤਾ ਦੇ ਜਿਹੜੇ ਭਗਤ ਸਨ, ਜਿਹੜੇ ਜਗਰਾਤੇ ਹੁਣ ਤੱਕ ਕਰਵਾਉਂਦੇ ਆਏ ਨੇ ਮੇਰੇ ਪਿੰਡ ਦੇ ਵਿੱਚ, ਚਲੋ ਜਿਹਨੂੰ ਵੀ ਕੋਈ ਮੰਨਦਾ ਹੈ, ਸਤਿਕਾਰਯੋਗ ਹੈ, ਸਿੱਖ ਕੌਮ ਸਭ ਦਾ ਸਤਿਕਾਰ ਕਰਦੀ ਹੈ, ਉਹ ਵੀ ਪਰਿਵਾਰ ਉਹਨਾਂ ਦੇ ਨਾਲ ਗਿਆ। ਹੋਰ ਕੌਣ ਗਿਆ? ਬਾਬਾ ਗੋਰਖਨਾਥ, ਅਗਾਂਹ ਗਰਮੀਆਂ 'ਚ ਉਹਨਾਂ ਦੇ ਹੁਣ ਪ੍ਰੋਗਰਾਮ ਚੱਲਣੇ ਨੇ, ਉਹ ਸੰਗਲ ਜਿਹੜੇ ਮਾਰਦੇ ਹਨ। ਗੁੱਗਾ ਯਾਰ ਪੀਰ ਨੂੰ ਮੰਨਣ ਵਾਲੇ ਵੀ ਜਿਹੜੇ ਪਰਿਵਾਰ ਸੀਗੇ, ਉਹ ਵੀ ਨਾਮਧਾਰੀ ਸਮਾਜ ਦੇ ਲੋਕ ਨਾਲ ਲੈ ਕੇ ਗਏ। ਕਾਫੀ ਬਰਾਦਰੀਆਂ ਦੇ ਲੋਕ ਇਕੱਠੇ ਕਰਕੇ ਨਾਲ ਉੱਥੇ ਲੈ ਕੇ ਗਏ। ਦਾਦੂਵਾਲ ਸਾਹਿਬ ਵਿਚਾਲੇ ਬੈਠੇ ਹਨ, ਭਾਈ ਗੁਰਪਾਲ ਸਿੰਘ ਜੀ ਗੋਰਾ, ਇੱਕ ਪਾਸੇ ਸਿੱਖ ਸੰਗਤ ਤੇ ਇੱਕ ਪਾਸੇ ਨਾਮਧਾਰੀ ਸਮਾਜ ਦੇ ਲੋਕ। ਨਾਮਧਾਰੀ ਸਮਾਜ ਦੇ ਲੋਕਾਂ ਦੇ ਵੱਲੋਂ ਜਿਹੜੀ ਵਕਾਲਤ ਕੀਤੀ ਗਈ, ਉਹ ਭਾਈ ਰਘਬੀਰ ਸਿੰਘ ਜੋਸਨ ਜੀ ਵੱਲੋਂ ਕੀਤੀ ਗਈ। ਉਹਨਾਂ ਨੇ ਸਭ ਤੋਂ ਪਹਿਲਾਂ ਇਹੀ ਗੱਲ ਰੱਖੀ ਦਾਦੂਵਾਲ ਸਾਹਿਬ ਦੇ ਸਾਹਮਣੇ ਵੀ ਅਸੀਂ ਨਾਮਧਾਰੀ ਹਾਂ, ਅਸੀਂ ਦੇਹਧਾਰੀ ਗੁਰੂ ਨੂੰ ਗੁਰੂ ਮੰਨਦੇ ਹਾਂ, ਸਾਡੀ ਪਰੰਪਰਾ ਸਿੱਖਾਂ ਨਾਲੋਂ ਅਲੱਗ ਹੈ। ਜਿਹੜੇ ਸਿੱਖ ਸਮਾਜ ਦੇ ਲੋਕ ਨੇ, ਇਹਨਾਂ ਨੇ ਬਗੈਰ ਮਤਲਬ ਤੋਂ ਵਿਵਾਦ ਸਾਡੇ ਨਾਲ ਖੜ੍ਹਾ ਕੀਤਾ, ਅਸੀਂ ਇਹਨਾਂ ਦੇ ਨਾਲ ਨਹੀਂ ਰਹਿਣਾ, ਇਹਨਾਂ ਨੂੰ ਅੱਡ ਕਰ ਦਿਓ। ਸਿੱਖ ਸੰਗਤ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਗਈ ਸੀ, ਸੱਤਾਂ ਕਮੇਟੀ ਮੈਂਬਰਾਂ ਨੇ ਲਗਭਗ ਉਸ ਮੀਟਿੰਗ ਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ ਸੱਤ-ਅੱਠ ਵਾਰੀ ਹਰ ਇੱਕ ਬੰਦੇ ਨੇ ਇਹ ਗੱਲ ਆਖੀ ਵੀ ਬਾਬਾ ਜੀ, ਸਾਡਾ ਪਿੰਡ ਦਾ ਭਾਈਚਾਰਾ, ਸਾਡਾ ਏਕਾ, ਸਾਡੀਆਂ ਰਿਸ਼ਤੇਦਾਰੀਆਂ, ਅਸੀਂ ਅੱਡ ਨਹੀਂ ਹੋਣਾ ਚਾਹੁੰਦੇ, ਅਸੀਂ ਇਕੱਠੇ ਹੀ ਰਹਿਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਇਕੱਠੇ ਸਾਂ, ਸਾਡਾ ਭਾਈਚਾਰਾ ਬਣਿਆ ਰਵੇ, ਅਸੀਂ ਇਹਨਾਂ ਤੋਂ ਅੱਡ ਨਹੀਂ ਹੋਣਾ। ਪਰ ਨਾਮਧਾਰੀ ਇਸ ਗੱਲ ਤੇ ਨਹੀਂ ਆਏ। ਉਹਨਾਂ ਨੇ ਆਖਿਆ ਵੀ ਅਸੀਂ ਇਹਨਾਂ ਨੂੰ ਰੱਖਣਾ ਹੀ ਨਹੀਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰਘਬੀਰ ਸਿੰਘ ਨੇ ਆਖਿਆ, ਅਸੀਂ ਇਹਨਾਂ ਨਾਲ ਰਹਿਣਾ ਹੀ ਨਹੀਂ। ਸਿੱਖ ਸੰਗਤ ਨੇ ਬੜੇ ਹੱਥ ਜੋੜੇ, ਰਘਬੀਰ ਸਿਆਂ, ਕਿਉਂ ਏਦਾਂ ਕਰਦਾ? ਉਹ ਸਮੇਂ ਗਏ ਵੀਰ, ਉਹ ਸਮੇਂ ਗਏ। ਅੱਜ ਸਮਾਂ ਬਦਲ ਚੁੱਕਿਆ ਆ ਤੇ ਸਮੇਂ ਦੇ ਹਿਸਾਬ ਨਾਲ ਮਨੁੱਖ ਨੂੰ ਚੱਲਣਾ ਚਾਹੀਦਾ ਆ। ਠੀਕ ਹੈ, ਤੁਸੀਂ ਐਡਵੋਕੇਟ ਹੋ, ਤੁਹਾਨੂੰ ਬੜੀਆਂ ਨੌਲੇਜਾਂ, ਅਸੀਂ ਤਾਂ ਅਨਪੜ੍ਹ ਬੰਦੇ ਆ, ਪਰ ਅਸੀਂ ਫਿਰ ਵੀ ਉੱਥੇ ਇਹੀ ਬੇਨਤੀ ਕੀਤੀ ਵੀ ਭਾਈ ਅਸੀਂ ਰਲ ਮਿਲ ਕੇ ਰਹਿਣਾ ਚਾਹੁੰਦੇ ਹਾਂ, ਸਾਨੂੰ ਇਕੱਠਿਆਂ ਰੱਖਿਆ ਜਾਵੇ, ਦੋ ਗੁਰਦੁਆਰੇ ਨਾ ਬਣਨ। ਜੋ ਹਾਲਾਤ ਅੱਜ ਪਿੰਡਾਂ ਦੇ ਵਿੱਚ ਬਣੇ ਪਏ ਨੇ, ਤੁਹਾਨੂੰ ਭਲੀ ਭਾਂਤ ਤੁਸੀਂ ਜਾਣਦੇ ਹੋ ਵੀ ਕਿਸ ਤਰ੍ਹਾਂ ਦੋ ਦੋ ਗੁਰਦੁਆਰੇ, ਕਿਸ ਤਰ੍ਹਾਂ ਹਰ ਇੱਕ ਬਰਾਦਰੀ ਦਾ ਆਪੋ ਆਪਣਾ, ਹਰ ਇੱਕ ਧਰਮ ਦਾ ਗੁਰਦੁਆਰਾ ਬਣ ਗਿਆ। ਅਸੀਂ ਅੰਮ੍ਰਿਤਸਰ ਖੁਰਦ ਦੇ ਵਿੱਚ ਦੋ ਗੁਰਦੁਆਰੇ ਨਹੀਂ ਬਣਾਉਣਾ ਚਾਹੁੰਦੇ। ਅਸੀਂ ਭਾਈਚਾਰਾ ਕਾਇਮ ਰੱਖਣਾ ਚਾਹੁੰਦੇ ਹਾਂ, ਆਪਣੀ ਰਿਸ਼ਤੇਦਾਰੀਆਂ ਕਾਇਮ ਰੱਖਣਾ ਚਾਹੁੰਦੇ ਹਾਂ, ਰਲ ਮਿਲ ਕੇ ਰਹੀਏ। ਪਰ ਨਾਮਧਾਰੀਆਂ ਨੇ ਇਸ ਗੱਲ ਤੇ ਇਹ ਗੱਲ ਆਖੀ ਵੀ ਅਸੀਂ ਨਹੀਂ ਰਹਿਣਾ, ਇਹਨਾਂ ਨੂੰ ਜੀ ਫਲਾਣੇ ਥਾਂ ਤੇ ਬਣਾ ਦਿਓ ਜੀ, ਇਹਨਾਂ ਨੂੰ ਪੈਸੇ ਦੇ ਦਿੰਦੇ ਆ ਜੀ, ਇਹਨਾਂ ਨੂੰ ਉਹ ਦੇ ਦਿੰਦੇ ਆ ਜੀ, ਇਹਨਾਂ ਨੂੰ ਉਹ ਦੇ ਦਿੰਦੇ ਆ। ਸਵਾਲ ਇਹ ਆ, ਉਹ ਗੁਰਦੁਆਰਾ ਸਾਹਿਬ ਆ, ਨਾ ਤੇ ਰਘਬੀਰ ਸਿੰਘ ਜੀ ਉਹ ਤੁਹਾਡਾ ਹੈ ਤੇ ਨਾ ਉਹ ਸਾਡਾ ਹੈ, ਉਹ ਪਿੰਡ ਦਾ ਗੁਰਦੁਆਰਾ ਸਾਹਿਬ ਹੈ। ਬੱਚੇ ਬੱਚੇ ਗਰੀਬ ਪਰਿਵਾਰ ਨੇ ਉੱਥੇ ਉਗਰਾਹੀ ਦਿੱਤੀ ਹੈ। ਤੇ ਉਸ ਗੁਰਦੁਆਰੇ ਦੇ ਮਾਲਕ ਨੇ ਗੁਰੂ ਗ੍ਰੰਥ ਸਾਹਿਬ ਜੀ, 70 ਸਾਲਾਂ ਤੋਂ ਉੱਥੇ ਮੌਜੂਦ ਨੇ। ਤੁਸੀਂ ਮਾਲਕ ਨਹੀਂ ਹੋ, ਨਾ ਅਸੀਂ ਮਾਲਕ ਆਂ। ਉੱਥੋਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਨੇ। ਤੇ ਉੱਥੋਂ ਦਾ ਜੋ ਸਿਸਟਮ ਆ ਨਾ, ਉਹ ਅਕਾਲ ਤਖਤ ਦੀ ਮਰਿਆਦਾ, ਸਿੱਖ ਰਹਿਤ ਮਰਿਆਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਚੱਲਦਾ ਉਹ। ਉਹ ਤੁਹਾਡੇ ਮੁਤਾਬਕ ਨਹੀਂ ਚੱਲਦਾ, ਉਹ ਚੱਲ ਗਿਆ ਜਿਹੜਾ ਚੱਲਣਾ ਸੀਗਾ। ਤੁਸੀਂ ਚਾਹੁੰਦੇ ਹੋ ਨਾ ਵੀ ਉਹੀ ਚੱਲਣਾ ਹੈ, ਉਹ ਨਹੀਂ ਚੱਲਣਾ ਵੀਰ, ਉਹ ਹੁਣ ਨਹੀਂ ਚੱਲਣਾ, ਉਹ ਕਿਤੇ ਵੀ ਨਹੀਂ ਹੁਣ ਚੱਲਣਾ, ਨਿਰਾ ਇੱਥੇ ਨਹੀਂ, ਉਹ ਕਿਤੇ ਵੀ ਨਹੀਂ ਚੱਲਣਾ। ਲੋਕ ਜਾਗ ਪਏ, ਦੁਨੀਆ ਜਾਗ ਪਈ ਹੈ, ਤੁਹਾਡੀਆਂ ਕਰਤੂਤਾਂ ਲੋਕਾਂ ਨੂੰ ਪਤਾ ਲੱਗ ਚੁੱਕੀਆਂ ਨੇ। ਜੋ ਤੁਸੀਂ ਕਰਤੂਤਾਂ ਹੁਣ ਤੱਕ ਕਰਦੇ ਰਹੇ ਹੋ ਨਾ। ਫੇਰ ਉਸ ਮੀਟਿੰਗ ਦੇ ਵਿੱਚ ਰਘਬੀਰ ਸਿੰਘ ਨੇ ਇੱਕ ਹੋਰ ਗੱਲ ਆਖੀ ਜੀ। ਰਘਬੀਰ ਸਿੰਘ ਨੇ ਇਹ ਗੱਲ ਆਖੀ ਜੀ, ਜਿਹੜੀਆਂ ਹਰਿਆਣੇ ਕਮੇਟੀ ਦੀਆਂ ਵੋਟਾਂ ਅਸੀਂ ਨਾਮਧਾਰੀਆਂ ਨੇ ਬਣਾਈਆਂ ਤੇ ਸਿੱਖ ਸੰਗਤ ਨੇ ਉਹਦੇ ਵਿੱਚ ਇਸ ਪਾਰਟੀ ਨੇ ਵੋਟਾਂ ਘਟਾਈਆਂ। ਇਸ ਵਿਸ਼ੇ ਤੇ ਫਿਰ ਅਸੀਂ ਗੱਲਬਾਤ ਕੀਤੀ। ਗੁਰਪਾਲ ਸਿੰਘ ਗੋਰਾ ਜੀ ਨੂੰ ਵੀ ਇਸ ਵਿਸ਼ੇ ਤੇ ਸਪਸ਼ਟੀਕਰਨ ਕਰਵਾਇਆ ਤੇ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਜੀ ਨੂੰ ਵੀ ਇਸ ਵਿਸ਼ੇ ਬਾਰੇ ਥੋੜ੍ਹਾ ਜਿਹਾ ਅਸੀਂ ਉਚੇਚੇ ਤੌਰ ਤੇ ਦੱਸਿਆ ਜੀ, ਵੇਖੋ, ਨਾਮਧਾਰੀ ਸਮਾਜ ਦੇ ਲੋਕਾਂ ਨੇ ਵੋਟਾਂ ਨਹੀਂ ਬਣਾਈਆਂ। ਬਹੁਤ ਵੱਡਾ ਗੁਰਪਾਲ ਸਿੰਘ ਜੀ ਤੁਹਾਨੂੰ ਭੁਲੇਖਾ ਸੀ, ਇਹ ਅਸੀਂ ਉੱਥੇ ਗੱਲ ਕੀਤੀ। ਨਾਮਧਾਰੀਆਂ ਨੇ ਵੋਟਾਂ ਨਹੀਂ ਬਣਾਈਆਂ। ਸਾਰੀ ਦੁਨੀਆ ਨੂੰ ਪਤਾ ਨਾਮਧਾਰੀ ਸਮਾਜ ਦੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਉਹ ਦੇਹਧਾਰੀ ਗੁਰੂ ਨੂੰ ਗੁਰੂ ਮੰਨਦੇ ਹਨ। ਪਰ ਵੋਟਾਂ ਜਿਹੜੀਆਂ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਦੀਆਂ ਬਣੀਆਂ ਨੇ ਤੇ ਉਹਨਾਂ ਦੀਆਂ ਹੀ ਬਣਾਈਆਂ ਜਾਣੀਆਂ ਸਨ। ਹਾਂ, ਜਦੋਂ ਫਾਰਮ ਆਇਆ ਬਾਅਦ ਦੇ ਵਿੱਚ, ਜਿਸ ਦੇ ਵਿੱਚ ਇਹ ਕਾਲਮ ਦੇ ਵਿੱਚ ਸਪਸ਼ਟ ਲਿਖਿਆ ਗਿਆ ਵੀ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ, ਇਸ ਤੋਂ ਇਲਾਵਾ ਕਿਸੇ ਹੋਰ ਨੂੰ ਨਹੀਂ ਮੰਨਦੇ, ਉਹਦੇ ਵਿੱਚ ਨਿੱਤਰ ਕੇ ਆਏ ਨੇ ਲੋਕ ਵੀਰ। ਉਹਦੇ ਵਿੱਚ ਨਾਮਧਾਰੀਆਂ ਨੇ ਵੋਟਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਨੇ ਵੋਟਾਂ ਬਣਾਈਆਂ ਨੇ, ਨਾ ਕਿ ਨਾਮਧਾਰੀਆਂ ਨੇ ਵੋਟਾਂ ਬਣਾਈਆਂ। ਉਹਦੇ 'ਚ ਮੰਨਿਆ ਹੈ ਬਕਾਇਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਕਿਸੇ ਦੇਹਧਾਰੀ ਗੁਰੂ ਨੂੰ ਗੁਰੂ ਨਹੀਂ ਮੰਨਦੇ। ਫੇਰ ਵੋਟਾਂ ਪਈਆਂ ਨੇ ਤੇ ਉਹ ਵੋਟਾਂ ਪਈਆਂ ਨੇ ਭਾਈ ਗੁਰਪਾਲ ਸਿੰਘ ਜੀ ਗੋਰਾ ਨੂੰ ਜਾਂ ਜਿੰਨੇ ਹੋਰ ਵੀ ਉਹਨਾਂ ਦੇ ਬਰਾਬਰ ਜਿਹੜੇ ਬੰਦੇ ਖਲੋਤੇ ਸੀ, ਨਾਮਧਾਰੀ ਸਮਾਜ ਦੇ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਿਆ ਆ। ਦੇਹਧਾਰੀ ਨੂੰ ਗੁਰੂ ਮੰਨਣ ਵਾਲਿਆਂ ਨੇ ਵੋਟਾਂ ਨਹੀਂ ਬਣਾਈਆਂ ਤੇ ਨਾ ਪਾਈਆਂ, ਬਣਾਈਆਂ ਹੀ ਨਹੀਂ, ਪਾਉਣੀਆਂ ਕਿੱਥੋਂ ਸਨ?
ਲੋਕ ਜਾਗ ਚੁੱਕੇ ਨੇ, ਅੰਦਰ ਖਾਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨ ਲਿਆ ਆ। ਤਕਰੀਬਨ 70% ਲੋਕਾਂ ਨੇ ਵੋਟਾਂ ਬਣਾਈਆਂ ਨੇ ਤੇ ਪਾਈਆਂ ਨੇ। ਫਿਰ ਤੀਜੀ ਗੱਲ, ਉੱਥੇ ਰਘੁਬੀਰ ਸਿੰਘ ਨੇ ਇਹ ਗੱਲ ਆਖੀ ਵੀ ਗੁਰਦੁਆਰੇ ਦਾ ਸਪੀਕਰ ਬੰਦ ਕਰਾਉਣਾ ਹੈ। ਕੋਰਟ ਦੇ ਵਿੱਚ ਆਰਡਰ ਹੋਏ ਹੋਏ ਨੇ ਸਪੀਕਰ ਬੰਦ ਕਰਾਉਣ ਦੇ, ਇਹ ਬੰਦ ਨਹੀਂ ਕਰਦੇ ਪਏ। ਰਘੁਬੀਰ ਸਿੰਘ ਜੀ, ਤੁਸੀਂ ਨਵੇਂ-ਨਵੇਂ ਅਜੇ ਆਏ ਹੋ, ਭਰਤੀ ਹੋਏ ਹੋ, ਵਕੀਲ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਆਰਡਰ ਹੋ ਗਿਆ ਤੇ ਫਿਰ ਉੱਥੇ ਦਾਦੂਵਾਲ ਸਾਹਿਬ ਕੋਲ ਕੀ ਕਰਨ ਗਏ ਸੀਗੇ? ਸਪੀਕਰ ਬੰਦ ਕਰਵਾ ਲੈਂਦੇ। ਫਿਰ ਤੁਸੀਂ ਉੱਥੇ ਇਹ ਵੀ ਜੁਰਤ ਨਾਲ ਆਖਿਆ ਵੀ ਸਪੀਕਰ ਬੰਦ ਮੈਂ ਕਰਵਾ ਕੇ ਛੱਡਣਾ ਆ। ਤੇ ਭਾਈ ਕਰਵਾ ਦੋ, ਤੁਹਾਨੂੰ ਰੋਕਦਾ ਕੌਣ ਹੈ? ਤੁਹਾਡੇ ਧੰਦੇ, ਤੁਹਾਡੇ ਲੱਛਣ ਹੀ ਇਹ ਨੇ। ਤੁਸਾਂ ਧੰਦੇ ਬਣਾਏ ਨੇ, ਲਾਇਸੈਂਸ ਬਣਾਏ ਨੇ ਬੇਇੱਜ਼ਤੀ ਕਰਾਉਣ ਦੇ। ਉਹ ਸਪੀਕਰ ਸਾਡਾ ਨਹੀਂਗਾ, ਉਹ ਗੁਰੂ ਘਰ ਦਾ ਸਪੀਕਰ, ਉੱਥੇ ਬਾਣੀ ਪੜ੍ਹੀ ਜਾਂਦੀ, ਬੰਦ ਕਰਾ ਦੇ, ਸਾਡਾ ਕੀ ਜਾਏਗਾ? ਸਾਰੇ ਪਿੰਡ ਦੇ ਕਰਵਾ ਦੇ, ਸਾਰੇ ਇਲਾਕੇ ਦੇ ਕਰਵਾ ਦੇ, ਸਾਡਾ ਕੀ ਹੈ? ਕਰਵਾ ਦੇ। ਤੇ ਕਰਵਾ ਦੇਂਗਾ ਤੇ ਕੀ ਹੋ ਜਾਏਗਾ? ਇਤਿਹਾਸ ਦੇ ਪੰਨਿਆਂ 'ਚ ਤੁਹਾਡੀਆਂ ਕੱਲੀ-ਕੱਲੀ ਕਰਤੂਤਾਂ ਦਾ ਨਾਮ ਲਿਖਿਆ ਜਾ ਰਿਹਾ ਆ। ਲਗਭਗ 3 ਸਾਲਾਂ ਦੇ ਵਿੱਚ 1500 ਤੋਂ ਉੱਤੋਂ ਤੁਹਾਡੀਆਂ ਕਰਤੂਤਾਂ ਹੁਣ ਤੱਕ ਦਰਜ ਹੋ ਚੁੱਕੀਆਂ ਸਾਡੇ ਰਜਿਸਟਰ ਦੇ ਵਿੱਚ। ਤੇ ਇੱਕ ਤੂੰ ਹੋਰ ਕਰ ਦੇਂਗਾ ਤੇ ਤਾਂ ਕੀ ਹੋ ਜਾਏਗਾ? ਕਰਾ ਦੇ ਬੰਦ। ਪਰ ਬੰਦ ਤੂੰ ਕਰਵਾਉਣ ਵਾਲਾ ਜਾਂ ਚਾਲੂ ਕਰਵਾਉਣ ਵਾਲਾ ਤੇਰੇ ਹੱਥ ਵੱਸ ਨਹੀਂ ਹੈਗਾ, ਉਹ ਕੋਈ ਹੋਰ ਬੈਠਾ ਹੋਇਆ ਹੈ। ਠੀਕ ਹੈ ਨਾ? ਉਹ ਕੋਈ ਹੋਰ ਬੈਠਾ ਹੋਇਆ ਹੈ। ਕਰਵਾ ਦੇ ਬੰਦ, ਕੋਈ ਦਿੱਕਤ ਨਹੀਂ। ਜਦੋਂ ਤੇ ਉੱਥੇ ਰਘੁਬੀਰ ਸਿੰਘ ਗੱਲ ਕਰਦਾ ਸੀਗਾ, ਅਸੀਂ ਚੁੱਪ ਕਰਕੇ ਸੁਣਦੇ ਸੀਗੇ। ਤੇ ਜਦੋਂ ਸਾਡੀ ਵਾਰੀ ਆਉਂਦੀ ਸੀ ਇਹਨਾਂ ਦੀ ਕਰਤੂਤ ਜ਼ਾਹਰ ਕਰਨ ਲੱਗਿਆਂ, ਫਿਰ ਰਘੁਬੀਰ ਸਿੰਘ ਵਿੱਚ ਬੋਲਦਾ ਸੀਗਾ, ਪਰ ਰਘੁਬੀਰ ਸਿੰਘ ਨੂੰ ਫਿਰ ਸਿੱਖ ਸੰਗਤ ਨੇ ਬੋਲਣ ਨਹੀਂ ਦਿੱਤਾ ਉੱਥੇ। ਰਘੁਬੀਰ ਸਿੰਘ, ਤੈਨੂੰ ਪਤਾ ਹੋਣਾ ਚਾਹੀਦਾ, ਤੂੰ ਐਡਵੋਕੇਟ ਆ, ਜੱਜ ਦੇ ਸਾਹਮਣੇ ਦੋ ਵਕੀਲ ਇਕੱਠੇ ਨਹੀਂ ਬੋਲਦੇ, ਪਹਿਲਾਂ ਇੱਕ ਬੋਲਦਾ, ਫਿਰ ਦੂਜਾ ਬੋਲਦਾ। ਵਕਾਲਤ ਸਹੀ ਤਰ੍ਹਾਂ ਕਰਿਆ ਕਰੋ। ਅਸੀਂ ਤਾਂ ਅਨਪੜ੍ਹ ਬੰਦੇ, ਸਾਨੂੰ ਤੇ ਪਤਾ ਨਹੀਂ, ਅਸੀਂ ਤੇ ਤੁਹਾਡੇ ਤੋਂ ਸਿੱਖਣਾ, ਪਰ ਤੁਸੀਂ ਖੁਦ ਹੀ, ਤੁਹਾਨੂੰ ਪਤਾ ਹੀ ਨਹੀਂ ਵਕਾਲਤ ਕਿੱਦਾਂ ਕਰੀਦੀ। ਜਦੋਂ ਇੱਕ ਬੰਦਾ ਬੋਲਦਾ ਹੋਵੇ, ਉਹਦੇ ਵਿੱਚ ਬੋਲੀਦਾ ਨਹੀਂ ਹੁੰਦਾ। ਤਿੰਨ ਵਾਰੀ ਤੁਹਾਡੀ ਉੱਥੇ ਇਨਸਲਟ ਸਿੱਖ ਸੰਗਤ ਨੇ ਕੀਤੀ, ਤੁਹਾਡੇ ਪੱਲੇ ਉੱਥੇ ਕੀ ਰਹਿ ਗਿਆ? ਫਿਰ ਜਿਹੜਾ ਤੁਸੀਂ ਕੁੜੀ ਵਾਲਾ ਕੇਸ ਬਣਾਇਆ, ਗਰੀਬ ਘਰ ਦੀ ਕੁੜੀ ਵਾਲਾ, ਸਰਪੰਚ ਦਾ ਮੂੰਹ ਹੀ ਉੱਥੇ ਐਤਵਾਰ ਵਰਗਾ ਹੋ ਗਿਆ, ਉਹਨੇ ਮੂੰਹ ਹੀ ਐਂ ਨੂੰ ਕਰ ਲਿਆ ਜਦੋਂ ਉਸ ਕੇਸ ਦੀ ਗੱਲ ਆਈ। ਸੱਚਾ ਹੁੰਦਾ ਤੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ। ਉਸ ਕੇਸ ਦੇ ਵਿੱਚ ਜਦੋਂ ਮੈਂ ਇਹ ਗੱਲ ਕੀਤੀ ਵੀ ਸ਼ਰਮ ਨਾ ਆਈ ਕੇਸ ਬਣਾਉਣ ਲੱਗਿਆਂ, ਤੇ ਤੁਸਾਂ ਉੱਥੇ ਰਘੁਬੀਰ ਸਿੰਘ ਜੀ ਕੀ ਆਖਿਆ? ਆਖੇ ਉਹ ਕੇਸ ਤੇ ਗੁਰਦੁਆਰੇ ਦੇ ਝਗੜੇ ਤੋਂ ਪਹਿਲਾਂ ਦਾ ਆ। ਤੇ ਬੈਠਾ ਕਿਹਦੇ ਕੋਲ ਆ ਤੂੰ? ਦਾਦੂਵਾਲ ਸਾਹਿਬ ਦੇ ਕੋਲ ਬੈਠਾ ਰਘੁਬੀਰ ਸਿਆਂ। ਦਾਦੂਵਾਲ ਸਾਹਿਬ ਦੀ ਐਂਟਰੀ ਉਸ ਕੇਸ ਦੇ ਵਿੱਚ ਹੋਈ ਏ, ਤੈਨੂੰ ਪਤਾ ਹੀ ਨਹੀਂ। ਤੂੰ ਵਕਾਲਤ ਕਰਕੇ ਗਿਆ ਉੱਥੇ? ਪੜ੍ਹ ਕੇ ਜਾਇਆ ਕਰ ਕੇਸ ਨੂੰ ਵੀਰ।
1.5 ਸਾਲ ਹੋ ਗਿਆ ਸੀ ਲੜਾਈ ਚੱਲਦੀ ਨੂੰ ਗੁਰਦੁਆਰੇ ਦੀ ਨੂੰ, ਫੇਰ ਉਹ ਜਾ ਕੇ ਉਹ ਤੁਸਾਂ ਕੁੜੀ ਦਾ ਕੇਸ ਬਣਾਇਆ ਤੇ ਉਸ ਕੁੜੀ ਦੇ ਕੇਸ ਦੇ ਵਿੱਚ ਦਾਦੂਵਾਲ ਸਾਹਿਬ ਦੀ ਐਂਟਰੀ ਹੋਈ ਤੇ ਤੂੰ ਕਹਿਣਾ ਆ ਉਹ ਕੁੜੀ ਵਾਲਾ ਕੇਸ ਗੁਰਦੁਆਰੇ ਦੇ ਝਗੜੇ ਤੋਂ ਪਹਿਲਾਂ ਦਾ ਆ। ਤੇ ਦਾਦੂਵਾਲ ਸਾਹਿਬ ਉੱਥੇ ਫਿਰ ਮੁਸਕਰਾਏ ਜਦੋਂ ਉਹਨਾਂ ਨੂੰ ਪਤਾ ਲੱਗਾ ਤੇਰੀ ਗੱਲ ਸੁਣ ਕੇ, ਤੇਰੀ ਹਾਨੀ ਨਾ ਹੋਈ। ਕੇਸ ਵੀਰ ਪੜ੍ਹ ਕੇ ਜਾਇਆ ਕਰੋ। ਸੋ ਕਹਿਣ ਤੋਂ ਭਾਵ ਮੁੱਕਦੀਆਂ ਗੱਲਾਂ ਇਹ ਤੇ ਜਿੰਨੀਆਂ ਮਰਜ਼ੀ ਕਰੀ ਜਾਓ, 26 ਤਰੀਕ ਨੂੰ ਉੱਥੇ ਕਿਸੇ ਤਣ ਪਤਨ ਗੱਲ ਨਹੀਂ ਲੱਗੀ। ਇਹ ਨਾਮਧਾਰੀ ਸਮਾਜ ਦੇ ਲੋਕ ਆਪ ਹੀ ਉੱਥੇ ਦਾਦੂਵਾਲ ਸਾਹਿਬ ਨੂੰ ਕਹਿੰਦੇ ਵੀ ਅਸੀਂ ਇਹਨਾਂ ਦੇ ਵਿੱਚ ਨਹੀਂ ਬਹਿਣਾ। ਅਸੀਂ ਸਿੱਖ ਸੰਗਤ ਨੇ ਇਹੀ ਗੱਲ ਆਖੀ ਵੀ ਅਸੀਂ ਬਾਬਾ ਜੀ ਰਲ ਮਿਲ ਕੇ ਰਹਿਣਾ ਆ, ਅਸੀਂ ਇਹਨਾਂ ਨੂੰ ਨਹੀਂ ਅੱਡ ਕਰਨਾ, ਅਸੀਂ ਰਲ ਮਿਲ ਕੇ ਰਹਿਣਾ। ਇਹਨਾਂ ਦਾ ਜੀ ਕਰਦਾ ਇਹ ਤੁਰ ਜਾਣ, ਫਿਰ ਸਾਡਾ ਇਲਾਜ ਕੋਈ ਨਹੀਂ ਸਾਡੇ ਕੋਲ ਕੋਈ, ਪਰ ਅਸੀਂ ਇਹਨਾਂ ਨੂੰ ਦੂਰ ਨਹੀਂ ਕਰਨਾ, ਅਸੀਂ ਆਪਣੇ ਗਲ ਨਾਲ ਲਾਉਣਾ ਆ, ਅਸੀਂ ਰਲ ਮਿਲ ਕੇ ਰਹਿਣਾ ਆ। ਇਹ ਗੁਰੂ ਘਰ ਆ, ਗੁਰੂ ਘਰ ਦੀ ਮਾਣ ਮਰਿਆਦਾ ਨੂੰ ਇਹ ਆਪਣੇ ਪਿਓ ਦੀ ਪ੍ਰਾਪਰਟੀ ਨਾ ਬਣਾਓ। ਇੱਥੇ ਤੁਸੀਂ ਬਹੁਤੀਆਂ ਜਿਹੜੀਆਂ ਨੇ ਚਲਾਕੀਆਂ ਹੁਸ਼ਿਆਰੀਆਂ ਤੁਹਾਡੀਆਂ ਚੱਲ ਗਈਆਂ, ਹੁਣ ਦਬਦਬੇ ਤੁਹਾਡੇ ਇਹ ਨਹੀਂ ਚੱਲਣੇ ਵੀਰ। ਦੁਨੀਆ ਜਾਗ ਚੁੱਕੀ ਹੈ, ਨਿਰਾ ਮੇਰੇ ਪਿੰਡ ਦੇ ਵਿੱਚ ਨਹੀਂ ਹੋਣਾ, ਸਾਰੇ ਪਿੰਡ ਦੇ ਵਿੱਚ ਏਦਾਂ ਹੋਣਾ। ਸਾਰਾ ਸਮਾਜ ਜਾਗ ਚੁੱਕਿਆ, ਤੁਹਾਡੀਆਂ ਕਰਤੂਤਾਂ ਨੂੰ ਪਛਾਣ ਚੁੱਕਿਆ ਆ, ਸਭ ਲੱਛਣ ਤੁਹਾਡੇ ਸਮਾਜ ਸਮਝ ਚੁੱਕਿਆ। ਅੱਜ ਸਮਾਜ ਦੇ ਹਾਲਾਤ ਦਿਨ ਬ ਦਿਨ ਰੋਜ਼ ਬਦਲਦੇ ਜਾ ਰਹੇ ਆ। ਇਹ ਹਰ ਪਿੰਡ 'ਚ ਏਦਾਂ ਹੋਣਾ ਸੱਜਣਾ, ਜੇ ਤੁਸੀਂ ਨਾ ਮੁੜੇ, ਇਹ ਹਰ ਪਿੰਡ 'ਚ ਏਦਾਂ ਹੋਣਾ। ਤੁਹਾਡੇ ਕਿੰਨੇ ਗਰੁੱਪ ਇਸ ਇਲਾਕੇ ਦੇ ਵਿੱਚ ਬਣੇ ਪਏ ਨੇ। ਕੋਈ ਇਸ ਤਰ੍ਹਾਂ ਦਾ ਗਰੁੱਪ ਵੀ ਹੈਗਾ ਜਿਹੜਾ ਦੋ ਭਰਾ ਲੜ ਪੈਣ ਤੇ ਦੋਨਾਂ ਦੀ ਸਮਝੌਤਾ ਕਰਾ ਦੇਵੇ? ਕੋਈ ਸੁਲ੍ਹਾ ਕਰਾਉਣ ਵਾਸਤੇ ਕੋਈ ਗਰੁੱਪ ਆਉਂਦਾ ਤੁਹਾਡਾ? ਬਸ ਇਹੀ ਵੇਖਣ ਆਉਂਦਾ ਵੀ ਜੇ ਦੋ ਭਰਾ ਲੜ ਪਏ ਨੇ ਤੇ ਇੱਧਰ ਵੇਖੋ ਲਹੂ ਕਿਹਦੇ ਵੱਲ ਆ, ਬਸ ਤੁਸਾਂ ਉਧਰ ਹੋਣਾ। ਤੁਹਾਨੂੰ ਲਹੂ ਨਾਲ ਮਤਲਬ ਹੈ, ਤੁਹਾਨੂੰ ਲੜਨ ਮਰਨ ਜੋ ਮਰਜ਼ੀ ਕਰਨ, ਤੁਹਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਇੱਕ ਪਾਸੇ ਤੁਸੀਂ ਕਹਿੰਦੇ ਇਲਾਕਾ ਸਾਡਾ ਆ। ਸੋ ਕਹਿਣ ਤੋਂ ਭਾਵ ਸੰਗਤ ਜੀ, ਪਿੰਡ ਅੰਮ੍ਰਿਤਸਰ ਖੁਰਦ ਦੇ ਨਾਮਧਾਰੀਆਂ ਨੇ ਜੋ ਆਪਣੇ ਗੁਰੂ ਦਾ, ਆਪਣੇ ਪੰਥ ਦਾ ਜੋ ਜਲੂਸ ਇਹਨਾਂ ਬੰਦਿਆਂ ਨੇ ਕਢਾ ਦਿੱਤਾ ਹੈ, ਉਹ ਦੁਨੀਆ ਦੇ ਨਕਸ਼ੇ ਤੇ ਅੱਜ ਤੱਕ ਨਹੀਂ ਕਿਸੇ ਨੂੰ ਪਤਾ ਲੱਗਿਆ, ਨਹੀਂ ਹੋ ਸਕਿਆ। ਇਹਨਾਂ ਨੇ ਰਹਿੰਦੀ ਖੁੰਦੀ ਕਸਰ ਸਾਰੀ ਮਤਲਬ ਇਹਨਾਂ ਲੋਕਾਂ ਨੇ ਕੱਢ ਦਿੱਤੀ ਹੈ। ਖੱਟਿਆ ਕੀ? ਉਹ ਗੁਰੂ ਘਰ ਆ। ਫਿਰ ਉੱਥੇ ਇੱਕ ਗੱਲ ਮੈਂ ਵਿੱਚ ਰਹਿ ਗਈ, ਗੱਲ ਹੋਰ ਹੋ ਗਈ। ਰਘਬੀਰ ਸਿੰਘ ਜੀ ਨੂੰ ਮੈਂ ਖੁਦ ਇਹ ਸਵਾਲ ਕੀਤਾ, ਮੈਂ ਕਿਹਾ, ਭਾਈ ਰਘਬੀਰ ਸਿੰਘ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ? ਕਹਿੰਦੇ ਮੰਨਦੇ ਆ। ਦਾਦੂਵਾਲ ਸਾਹਿਬ ਦੇ ਸਾਹਮਣੇ ਗੱਲ ਹੋਈ, ਰਘਬੀਰ ਸਿੰਘ ਜੀ, ਨਾਮਧਾਰੀਓ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ? ਕਹਿੰਦੇ ਜੀ ਮੰਨਦੇ ਆ। ਤੇ ਫਿਰ ਮੈਂ ਰੌਲਾ ਕਾਹਦਾ? ਰੌਲਾ ਕਾਹਦਾ ਰਹਿ ਗਿਆ? ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੀ ਸਿਰਮੌਰ ਪਾਵਰ, ਅਕਾਲ ਤਖਤ ਵੱਲੋਂ ਹੁਕਮਨਾਮਾ ਆਇਆ ਹੈ, ਮੰਨਦੇ ਕਿਉਂ ਨਹੀਂ? ਅਹੇ ਉਹ ਨਹੀਂ ਮੰਨਣਾ, ਉਹ ਨਹੀਂ ਮੰਨਣਾ ਅਸੀਂ। ਅਸੀਂ ਆਪਣੀ ਪਰੰਪਰਾ, ਸਾਡੀ ਜੋ ਮਰਿਆਦਾ, ਅਸੀਂ ਆਪਣੀ ਚਲਾਵਾਂਗੇ। ਭਾਈ ਚਲਾਓ, ਤੁਹਾਡੀ ਮਰਿਆਦਾ ਗੁਰੂ ਘਰਾਂ 'ਚ ਨਹੀਂ ਚੱਲਦੀ, ਤੁਹਾਡੀ ਮਰਿਆਦਾ ਮੰਦਰਾਂ 'ਚ ਚੱਲਦੀ ਹੋਣੀ ਚਾਹੀਦੀ ਏ, ਉੱਥੇ ਹੀ ਚੱਲਦੀ ਭਾਊ। ਗੁਰਦੁਆਰਿਆਂ 'ਚ ਤੁਹਾਡੀ ਮਾਣ ਮਰਿਆਦਾ ਹੁਣ ਨਹੀਂ ਚੱਲੂਗੀ। ਜਿੱਥੇ ਜਿੱਥੇ ਵੀ ਤੁਸੀਂ ਲੱਛਣ ਫੜੇ ਨੇ ਨਾ, ਦੁਨੀਆ ਜਾਗੂਗੀ, ਲੋਕ ਉੱਠਣਗੇ, ਤੁਹਾਡੇ ਨੱਕਾਂ ਦੇ ਵਿੱਚ ਨੱਥ ਪਾਉਣਗੇ ਜੇ ਤੁਸੀਂ ਨਾ ਮੁੜੇ।
ਸੋ ਕਹਿਣ ਤੋਂ ਬਾਅਦ ਭਾਈ ਉੱਥੇ ਇਹ ਹੱਥ ਜੋੜ ਕੇ ਤੇ ਇਹ ਕਹਿ ਕੇ ਆ ਗਏ ਨੇ, ਬਾਬਾ ਜੀ ਫੈਸਲਾ ਕਰੋ, ਅਸੀਂ ਇਹਨਾਂ ਦੇ ਨਾਲ ਨਹੀਂ ਰਹਿਣਾ, ਨਾ ਇਹਨਾਂ ਨੂੰ ਅਸੀਂ ਰੱਖਣਾ ਨਾਲ। ਇਹ ਉੱਠ ਕੇ ਪੰਚਾਇਤ ਦੇ ਵਿੱਚੋਂ ਉੱਠ ਕੇ ਤੁਰ ਗਏ ਨੇ। ਦਾਦੂਵਾਲ ਸਾਹਿਬ ਬੈਠੇ ਰਹੇ ਨੇ, ਭਾਈ ਗੁਰਪਾਲ ਸਿੰਘ ਜੀ ਗੋਰਾ ਬੈਠੇ ਰਹੇ ਆ, ਪਿੰਡ ਦੀ ਸਿੱਖ ਸੰਗਤ ਬੈਠੀ ਰਹੀ ਹੈ। 5-7 ਮਿੰਟ ਬਾਅਦ ਜਦੋਂ ਅਸੀਂ ਚਲੋ ਸਾਰੇ ਇਕੱਠੇ ਉੱਠੇ ਆਂ ਤੇ ਦਾਦੂਵਾਲ ਸਾਹਿਬ ਨੇ ਫਿਰ ਆਖਿਆ ਵੀ, ਉਹਨੇ ਆਖਿਆ ਜੀ, ਸਿਧਾਂਤਾਂ ਤੋਂ ਬਾਹਰ ਨਹੀਂ ਕੋਈ ਜਾ ਸਕਦਾ ਸੱਜਣਾ। ਸਿਧਾਂਤ ਜੋ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਆ ਨਾ, ਜੇ ਤੇ ਅਖਵਾਉਣਾ ਸਿੱਖ, ਸਿੱਖ ਤੇ ਫਿਰ ਸਿੱਖੀ ਦੇ ਜੋ ਸਿਧਾਂਤ ਨੇ ਉਹਨੂੰ ਮੰਨਣਾ ਪਏਗਾ। ਤੇ ਜੇ ਅਖਵਾਉਣਾ ਨਾਮਧਾਰੀ, ਤੇ ਫਿਰ ਨਾਮਧਾਰੀ ਅਖਵਾਉਣਾ ਪਏਗਾ, ਸਿੱਖ ਨਹੀਂ ਬਣ ਸਕਦੇ ਤੁਸੀਂ ਨਾ। ਸਪਸ਼ਟ ਹੈ ਯਾਰ, ਸਟੈਂਡ ਰੱਖੋ ਤੁਸੀਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ, ਅਸੀਂ ਕਿਸੇ ਨੂੰ ਨਹੀਂ ਮੰਨਦੇ। ਤੁਹਾਨੂੰ ਉੱਥੇ ਪੁੱਛਿਆ ਗਿਆ, ਤੁਸੀਂ ਕਹਿੰਦੇ ਅਸੀਂ ਦੇਹਧਾਰੀ ਗੁਰੂ ਨੂੰ ਵੀ ਗੁਰੂ ਮੰਨਦੇ ਆਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਗੁਰੂ ਮੰਨਦੇ ਆਂ। ਉਹ ਸਟੈਂਡ ਰੱਖੋ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਫਿਰ ਰੌਲਾ ਕੋਈ ਨਹੀਂ, ਤੇ ਜੇ ਦੇਹਧਾਰੀ ਗੁਰੂ ਨੂੰ ਗੁਰੂ ਮੰਨਦੇ ਹੋ ਤੇ ਫਿਰ ਗੱਲ ਹੋਏਗੀ, ਵਿਚਾਰ ਕਰਾਂਗੇ। ਦੇਹਧਾਰੀ ਗੁਰੂ ਨੂੰ ਗੁਰੂ ਮੰਨੋ ਭਾਈ, ਫਿਰ ਤੁਹਾਡਾ ਤੇ ਸਾਡੇ ਰਾਹ ਅੱਡ ਅੱਡ ਨੇ। ਸਟੈਂਡ ਰੱਖੋ ਵੀਰ, ਸਟੈਂਡ ਰੱਖੋ, ਇੱਕ ਥਾਂ ਤੇ ਟਿਕ ਕੇ ਰਹੋ। ਸੋ ਭਾਈ, ਜਿਹੜਾ ਮਸਲਾ ਗੁਰੂ ਘਰ ਦਾ ਪਿਛਲੇ 3 ਸਾਲ ਤੋਂ ਚੱਲਦਾ ਪਿਆ ਆ, ਉੱਥੇ ਡਬਲ ਸਪੀਕਰ ਲੱਗਾ, ਭੈੜੇ ਹਾਲਾਤ ਬਣੇ ਪਏ ਨੇ, ਕੁਛ ਵੀ ਉੱਥੇ ਹੋ ਸਕਦਾ ਆ। ਸਿੱਖ ਕੌਮ, ਅਸੀਂ ਕਿਸੇ ਨੂੰ ਵੀ, ਕਿਸੇ ਧਰਮ ਨੂੰ, ਕਿਸੇ ਮਜ਼ਹਬ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਨਾ ਨੀਵਾਂ ਵਿਖਾਉਣ ਦਾ ਯਤਨ ਕਰਦੇ ਆਂ ਤੇ ਨਾ ਅਗਾਂਹ ਕੀਤਾ ਤੇ ਨਾ ਪਿਛਾਂਹ ਹੀ ਅਗਾਂਹ ਕੀਤਾ ਆ। ਅਸੀਂ ਹਰ ਧਰਮ, ਹਰ ਮਜ਼ਹਬ ਦਾ ਸਤਿਕਾਰ ਕਰਦੇ ਆਂ, ਪਰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੀ ਮਾਨ ਮਰਿਆਦਾ ਦੇ ਵਿੱਚ ਕੋਈ ਵਿਘਨ ਪਾਊਗਾ ਤੇ ਭਾਈ ਬਰਦਾਸ਼ਤ ਨਹੀਂ ਹੋਊਗਾ। ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ, ਕਿਸੇ ਵੀ ਕੀਮਤ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।